ਚੌਗੀ ਹੈ। ਦੋ ਦੰਦਾਂ ਦੀ ਅਲੋਸਮੈਂਟ ਕਰੀ ਸੀਗੀ।
ਦੇ ਦਾਂਗੇ ਕੋਈ ਨਹੀਂ।
ਬੋਲੋ ਜੀ ਖਾਨ ਸਾਹਿਬ।
ਬਾ ਵੀਹ ਹਜ਼ਾਰ ਰੁਪਏ।
ਥੋੜੇ ਲੈ ਲਓ ਜੀ, ਘੱਟ ਲੈ ਲਓ ਅੱਜ।
ਥੋੜੇ ਤੂੰ ਲਾ ਦੇ, ਆਪਾਂ ਕਿਹੜਾ ਤੇਥੋਂ ਭੱਜੇਗਾ ਬਾਈ।
ਹਾਂ ਸਹੀ ਹੈ ਜੀ।
ਲਾਓ ਜੀ ਜੀਤਾ ਰਾਮ ਜੱਸੀ।
ਨੌ ਹਜ਼ਾਰ ਦੀ ਲਾ ਦਿੰਦੇ ਹੋਰ ਕੀ,
ਨਹੀਂ ਕੱਚੀ ਮੰਗੀ ਜਾਂਦੀ।
ਠੀਕ ਹੈ ਨਾ?
ਚੱਲ ਆਪਦੇ ਬੰਦੇ
ਕੱਚਾ ਕੱਚਾ ਨਾ ਚੱਲ, ਕੱਚਾ ਨਾ ਪੱਕਾ ਗੱਲ ਚੱਲ।
ਪੱਕੇ ਤੇ ਆ।
ਅੱਗੇ ਖਾਨ ਸਾਹਿਬ ਬੈਠੇ ਨੇ ਪਾਰਸ ਪਾ ਕੇ ਦੱਖਣ ਲੱਗ ਜੂ ਲਿਆ।
ਕੱਚੀਆਂ ਰੋਟੀਆਂ ਖਾਵਾਂ, ਢਿੱਡ ਦੁਖਣ ਲੱਗ ਜੂ ਮੁੜ ਕੇ, ਐ ਉਲਟੀਆਂ ਕਰਦੇ ਫਿਰੋਗੇ।
ਲਿਆ ਸਾਈ ਦੇ।
ਤਾਈ ਡਰਦਾ ਮੈਂ ਮੈਂ ਭਰਾ ਤੋਂ ਡਰਦਾ ਹੀ ਮੁੱਲ ਲਾਈ ਜਾਂਦਾ।
ਕਿਉਂ ਵੀ ਨਹੀਂ ਨਹੀਂ ਉਹਦਾ ਢਿੱਡ ਦੁਖਣ ਲੱਗ ਜੂਗਾ ਬਾਈ।
ਹਾਂ
ਆਪੇ ਲੈਂਦਾ ਫਿਰ ਗੋਲੀ।
ਬਸ ਮੈਂ ਤੇ ਨਹੀਂ, ਮੇਰੇ ਬ੍ਰੇਕ ਕਿੱਥੇ ਹੈ?
ਹੂੰ
ਨਹੀਂ
ਉਹ ਠੀਕ ਆ ਫਿਰ, ਉਹਦੀ ਗੱਲ ਸਹੀ ਆ।
ਕਾਪੀ ਦੀ ਕਰੀਏ ਹੈ।
ਹਲੇ ਮੇਰੇ ਕੋਲ ਕਾਪੀ ਚੱਲੀ ਜਾਂਦੀ ਹੈ, ਜੇ ਮੁੱਕ ਮੁੱਕ ਗਈਆਂ ਮੈਂ ਲਵਾਂਗਾ।
ਤੇਰੇ ਕੋਲ ਤਾਂ ਬਹੁਤ ਕਾਪੀਆਂ।
ਹਲੇ ਕਾਪੀ ਚੱਲੀ ਜਾਂਦੀ।
ਹਾਂ
ਨੰਗੀ ਕਾ ਕਿੱਥੋਂ ਕੱਢਾਂਗੇ? ਮੈਂ ਖੋਲੂੰਗਾ ਕਾਪੀ, ਕਾਪੀ ਖੋਲਾਂਗੇ ਆਪਾਂ।
ਤੇਰੀ ਕਾਪੀਆਂ ਦੇ ਅਸੀਂ ਨਹੀਂ ਉੱਪੜ ਸਕਦੇ, ਤੇਰੀ ਕਾਪੀਆਂ ਦੇ ਅਸੀਂ ਨਹੀਂ ਉੱਪੜ ਸਕਦੇ।
ਭਰਾ ਨੇ ਮੇਰੇ ਇਹ ਕੱਲ ਦਲਾਲ ਬਣੇ ਖੜੇ, ਮੈਂ ਦਲਾਲ ਨਾ ਬਣੋ, ਦਲਾਲਾਂ ਨੂੰ ਗਾਲਾਂ ਕੱਢਦੇ ਹੁੰਦੇ ਆ, ਭਰਾ ਬਣ ਕੇ ਰਿਹਾ ਕਰੋ।
ਸਹੀ ਹੈ, ਸਹੀ ਗੱਲ ਆ। ਭਰਾ ਬਣ,
ਐਵੇਂ
ਭਰਾ ਬਣ ਕੇ ਲਾ ਦੇ ਰੇਟ ਮਾੜਾ ਜਿਹਾ।
ਦਸ ਹਜ਼ਾਰ ਲਾ ਦੇ
ਚਲੋ
ਅੱਜ ਕਮਾਵਾਂਗੇ ਰੋਟੀ ਆਪਾਂ ਵੀ, ਚਾਰ ਜਵਾਕ ਆ, ਇੱਕ ਘਰ ਵਾਲੀ ਆ, ਉਹਨਾਂ ਵਾਸਤੇ ਰੋਟੀ ਲੈ ਕੇ ਜਾਵਾਂਗੇ।
ਅੱਗੇ ਅੱਗੇ ਦੁਕਾਨਦਾਰ ਸੀਗੇ, ਹੁਣ ਬਣ ਗਏ ਆਹ ਆਪਣੇ ਰੰਗ ਵਪਾਰੀ।
ਵਪਾਰੀ।
ਗੋਰਿਆ ਸਹੀ ਗੱਲ ਹੈ, ਗੱਲ ਤਾਂ ਹਾਂ ਸਹੀ ਹੈ।
ਇਹ ਬੱਕਰੀ ਗੋਰੇ ਦੀ ਹੋਈ ਆ,
ਹਾਂ ਤਾਂ ਮੈਨੂੰ ਪਤਾ ਹਾਂ
ਆ ਬੱਕਰੀਆਂ ਕਰੀਏ, ਉਹ ਨੇੜੇ, ਉਹ ਨੇੜੇ ਕਰੀਏ, ਨੇੜੇ ਜੀ
ਬੱਕਰੀ ਗੋਰੇ ਦੀ ਆ ਇਹ।
ਲਾਤਾ
ਮੈਂ ਤੈਨੂੰ ਉਹੀ ਮੁੱਲ ਮੰਗਣੇ।
ਆ ਜਾ ਕਰਿਓ ਨਾ।
ਮੈਂ ਕਹਿੰਦਾ ਕਿ ਨੰਗ ਚਲਗਾਉਣੀ ਤੇ
ਉਹ ਛੱਡ ਓਏ, ਓਏ ਬੱਬੂ ਜਾ ਜੇ ਕਰ ਯਾਰ, ਜਾ ਜੇ ਕਰ।
ਉਹ ਨਹੀਂ ਉਹ ਭਰਾਵਾ, ਉਹਨਾਂ ਨੂੰ ਪਤਾ
ਹਾਂ ਨਾ
ਬਾਈ ਇਹ ਜਿਸ ਤੈਨੂੰ ਪਤਾ ਨਾ ਸੁਣਿਆ।
ਮੈਂ ਇਸ ਤਾਂ ਬੋਲਦੇ ਨਹੀਂ, ਤੂੰ ਚੱਲ।
ਹਾਂ,
ਤੈਨੂੰ ਸੱਠ ਹਜ਼ਾਰ ਲਾਇਆ ਆ ਫੜ, ਕੱਚੀ ਬਿੱਲੀ ਗੱਲ ਨਹੀਂ ਕਹਿੰਦਾ।
ਉਹ ਜ- ਉਹ ਨਾ ਕਹੀਂ ਯਾਰ ਹੁਣ ਤੇ ਉਹ ਨਾ ਕਹੀਂ, ਉਹੀ ਗੱਲ ਤੇ- ਤੇ- ਮੁੜ ਆਉਣਾ ਅਸੀਂ ਸਾਡੇ ਕੰਨੀ ਵੀ ਸੋਚੋ।
ਓਏ ਖੜ ਜਾ ਯਾਰ ਜੀਤਿਆ ਯਾਰ, ਹੋਰ ਫਿਰ ਕੀ ਹੈ ਸੌਦਾ?
ਉਹ ਗੁੱਸਾ ਕਰਦਾ ਲੈ
ਉਹ ਨਹੀਂ ਕਰਦਾ,
ਉਹ ਨਹੀਂ ਇੱਕਦਮ ਚੱਕੀ ਖੜਾ ਜਾਂਦਾ।
ਲੈ ਯਾਰ ਉਹ ਜਾਇ ਕੇ ਹਾਂ ਨਾ ਕਹਿ, ਖੜ ਤੇ ਜਾ, ਹਾਂ ਨਾ ਕਹਿ।
ਉਹ ਨਾ-
ਯਾਰ, ਨੱਬੇ ਹਜ਼ਾਰ ਦੀਆਂ ਬੱਕਰੀਆਂ ਲੈ ਜਾਓ।
ਵਰ ਮੱਝ ਆ ਗਈ ਤੋਂ ਬੱਕਰੀਆਂ ਆ ਗਈਆਂ ਭੈਣ, ਮੱਝ ਬਣਾਈ ਖੜਾ।
ਇਕਾਹਠ ਹਜ਼ਾਰ ਦੀਆਂ ਦੇ, ਇਕਾਹਠ ਹਜ਼ਾਰ ਦੀਆਂ, ਉਹ
ਆ ਯਾਰ ਬਾਈ,
ਨਾ ਯਾਰ ਉਹ ਨਹੀਂ ਉਹ ਨਹੀਂ ਕਾ ਚੁੱਕੀ ਨਾ
ਇਕਾਹਠ ਹਜ਼ਾਰ ਦੀਆਂ ਹੋ ਗਈਆਂ, ਜਾ ਪਾ ਖੁਸ਼ ਹੋ ਕੇ। ਇਕਾਹਠ ਦੀਆਂ ਹੋ ਗਈਆਂ ਪਰ ਜਾਣ ਦੇ।
ਲੈ ਲੈ ਦੇ ਦੇ।
ਹੋਰ ਯਾਰ
ਨਹੀਂ ਨਹੀਂ ਹੋਣੀ ਬਾਈ, ਨਹੀਂ ਹੋਣੀ।
ਹੈਂ?
ਬੱਕਰੀਆਂ ਮਹਿੰਗੀਆਂ ਆਈਆਂ, ਫਿਰ ਆਪਾਂ ਨੂੰ ਕਮੈਂਟ ਤਾਂ ਹੀ ਦਵਣ ਲੱਗ ਪਿਆ ਅਗਲਾ ਕੋਈ।
ਇਕਾਹਠ ਦੀਆਂ
ਨਹੀਂ ਮਹਿੰਗੀਆਂ ਦਾ ਬੱਕਰੀਆਂ ਦਾ ਸਾਹਮਣੇ ਆਈਆਂ।
ਲਗਾ ਦੇ ਜੀ ਤਾਂ ਕੁਛ। ਪੂਰੇ ਬਾਹਠ ਹਜ਼ਾਰ ਦੀਆਂ ਹੋ ਗਈਆਂ, ਜਾ ਖੁਸ਼ ਹੋ ਕੇ ਲਿਖਾ ਦੇ।
ਲੈ ਕੋਈ ਹਾਰ ਨਾਲ ਕੀ ਹੋ ਜਾਊਗਾ ਭਰਾਵਾ?
ਉਹ ਯਾਰ ਉਹ ਕਦੇ ਯਾਰ ਸੋਚੀ ਜਾਣਾ ਕਿ ਜੱਗੇ ਨੂੰ
ਜਾ ਹੋ ਗਿਆ ਹੁਣ ਫਿਰ।
ਨਹੀਂ ਨਹੀਂ ਨਹੀਂ,
ਤੋਨੀ ਨਾ ਜਾ ਯਾਰ, ਉਹ ਫੜਾ ਆ ਯਾਰ, ਤੇਰਾ ਗਲਤ ਹੈ, ਟੁੰਡ ਵੱਜਦੀ ਆ।
ਹਾਂ,
ਆਹ
ਇਹ ਟੁੱਟ ਗਈ ਬਾਈ ਯਾਰ।
ਉਹਨੇ ਵਿਚਾਰੇ ਨੇ ਸਾਈ ਫੜਨੀ ਦੀ ਵੱਜਦੀ ਆ ਉਹਦੇ। ਚੱਲੀਏ ਆਪਾਂ
ਨਹੀਂ ਡਿੱਗ ਡਿੱਗ ਪੈਸੇ ਆ ਚਲੀ
ਹੂੰ
ਮੈਂ ਮੋਲ ਕਰਨ ਦਾ ਫਾਇਦਾ ਹੀ ਨਹੀਂ ਕੋਈ।
ਤੂੰ ਹੀ ਲਾ ਦੇ।
ਚੱਲ ਤੂੰ ਲਗਾ ਦੇ ਫਿਰ।
ਛੇ ਹਜ਼ਾਰ ਦਾ ਮੈਂ ਪੰਜ ਨਹੀਂ ਲਵਾਣਾ, ਸਾਢੇ ਪੰਜ ਨਹੀਂ, ਸੁਣ ਤਾਂ ਹੈ ਹੀ ਨਹੀਂ।
ਜਾਓ ਯਾਰ ਜੇ ਜੱਗੀ ਗੱਲ ਸੁਣ ਲਾ, ਆਪਣਾ ਛੋਟਾ ਭਾਈ ਆਹ
ਹੂੰ
ਹਾਂ
ਬੜਾ ਛੋਟਾ ਆਹ ਮੇਰੇ ਨਾਲ ਤਾਂ ਬੜਾ ਛੋਟਾ ਹੋਊਗਾ।
ਹਾਂ,
ਤੇ ਬੱਕਰੀ ਮਕਾ ਕੇ ਹਟੀ ਤੇ ਜਾਂ ਉਹ ਨਹੀਂ ਤੇ ਜਾਂ ਆਪਾਂ ਨਹੀਂ ਤੇ ਜਾਂ ਆਹ ਨਹੀਂ,
ਸਹੀ ਗੱਲ
ਇੱਥੇ।
ਠੀਕ ਆ ਭਰਾ?
ਬਾਰੇ ਨਹੀਂ ਚੱਕਣਾ ਮੈਂ
ਜਮਾ ਸਹੀ ਹੈ।
ਹੈ।
ਹੈ ਹੀ ਬਾਰੇ ਨਹੀਂ ਚੱਕਣਾ।
ਭਾਈ ਤੇ ਕੱਢ ਦੇ ਚੁੱਕਾਂਗੇ ਥੋੜਾ ਜਿਹਾ ਹੀ। ਉਹ ਥੱਲੇ ਨਾ ਹੱਥ ਮਾਰਿਆ ਕਰ, ਤੈਨੂੰ ਮੈਂ ਕੱਲ ਵੀ ਆਖਿਆ ਜੀ।
ਉਧਰ ਆ ਜਾਂਦਾ ਉਹ ਵੀਡੀਓ 'ਚ,
ਨਹੀਂ ਨਹੀਂ ਥੱਲੇ ਮਾਰਦਾ ਮਾਰਦਾ ਹੱਥ ਆਹ ਇਹਦੀ ਆਦਤ ਹੈ
ਉਹਨੇ ਕੋਟੀ 'ਚ ਮਾਰਦਾ ਕੋਈ।
ਉਹ ਕਿਹੜੇ ਨਾਲ ਹੋ ਗਏ ਤੁਸੀਂ?
ਕੋਠੀ ਜੇ ਨਹੀਂ ਹੈ।
ਉਹ ਭਰਾਵਾ ਖਾਨ ਨਾਲ ਆ ਜਾਓ,
ਕਿੰਨੇ ਕਿੰਨੇ
ਖਾਨ ਨਾਲ ਹੋ ਜਾਓ, ਉਹਦੇ ਨਾਲ ਵਿਕਾਸ ਆ
ਛੱਡ
ਹੈਂ
ਵੱਧ ਹੈ ਨਹੀਂ ਯਾਰ, ਥਣ ਨਹੀਂ ਸਹੀ ਉਹਦੇ।
ਅਸੀਂ ਆ ਅਸੀਂ
ਲੈ ਜਿੱਥੇ ਬੱਕਰੀ ਵੇਚ ਆ ਤੇਰੀ ਆ ਫੜ
ਕਿੰਨੇ ਦੱਸ ਦੇ ਮੈਨੂੰ, ਦੱਸ ਦੇ, ਦੱਸ ਦੇ, ਫੜ ਲੈਣੇ।
ਨਹੀਂ, ਉਹ ਕਹਿੰਦਾ ਦੋ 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 ਨਹੀਂ ਰਹਿਣਾ, ਉਹ
ਬੱਕਰੀ, ਛੱਡ
ਹਾਂ ਹਾਂ
ਨਹੀਂ ਜਾਣਾ ਯਾਰ, ਕਮਾਲ ਆ ਯਾਰ।
ਛੱਡ ਦੇ, ਛੇ ਹਜ਼ਾਰ ਦੀ ਵੇਚ।
ਲੈ ਨਾ ਨਾ ਨਹੀਂ ਨਹੀਂ
ਉਹ ਖਾਨ ਨਾਲ ਜਾਂਦੇ ਜਦੋਂ ਕਹੀ ਜਾਂਦੇ।
ਉਹ ਜਾਣ ਦੇ ਹੁਣ ਪਰੇ ਯਾਰ, ਉਹ ਕਤਾਨ ਨੂੰ ਜਾਂਦੀ ਵੀ ਆ, ਛੱਡ ਦੇ, ਬੱਕਰੀ ਦਾ ਕੰਨ ਪੜੇਗਾ, ਛੱਡ ਦੇ ਜਾਂ ਵੇਚਤੀ।
ਨਹੀਂ ਨਹੀਂ ਨਹੀਂ।
ਹਾਂ ਹਾਂ
ਕਿੰਨੇ ਮੰਗਿਆ ਬਾਬਾ?
ਛੇ ਦੀ ਮੁਕਾਤੀ ਯਾਰ, ਛੇ ਦੀ।
ਨੌ ਹਜ਼ਾਰ ਮੰਗਿਆ ਹੈ, ਵਿੱਚ ਨਹੀਂ ਮੈਂ ਤੇ ਤੂੰ
ਉਹ ਦੇ ਪਰੇ ਯਾਰ।
ਉਹ ਚੱਲ ਇੱਕੋ ਵਾਰੀ ਤੋਨੇ ਨੂੰ ਜੱਦੇ ਤੋਨੇ ਨਾ ਦੇਵੇ ਜੀ ਨਹੀਂ ਦਿੰਦਾ ਰਹਿ।
ਮਾਲ ਮੁੱਲ ਲਾ ਕੇ ਲੈ ਜਾਓ, ਮਾਲ ਮੁੱਲ ਲਾ ਕੇ ਲੈ, ਛੱਡ
ਛੱਡ ਯਾਰ,
ਮਿੰਤਾ ਕੌਣ ਕਰੇ ਇਹਨਾਂ ਦੀਆਂ?
ਦੇਣਾ, ਛੱਡ ਦੇਣਾ, ਮਾਲ
ਛੱਡ
ਠੰਡਾ ਪਿਆ ਸਾਨੂੰ ਦੋਨਾਂ ਨੂੰ।
ਮੁੱਲ ਲਾਓ, ਲੈ ਜਾਓ, ਲੈ ਲੈ। ਹੈਂ।
ਜੇ ਦੇਣੀ ਜਾਂ ਬਾਹਠ ਸੌ ਦੀ ਹੋ ਗਈ, ਜਾ ਪਾ ਖੁਸ਼।
ਨਾ
ਓਏ ਹੋ ਗਈ ਹੁਣ, ਪਰ ਕੀ ਐ ਹੋਰ ਇਹਨੂੰ ਵੀ ਦੋ ਰੁਪਏ ਬਣਨ ਦੇ।
ਚਲ ਐ ਕਰ ਯਾਰ, ਹੋਰ ਗੱਲ ਸੁਣ, ਇਹ ਨਹੀਂ ਮੁੱਕਦਾ।
ਛੱਡ ਜਾ।
ਨਹੀਂ ਨਹੀਂ
ਹਾਂ
ਵੀਰ ਮਾਰ ਸਿਰ ਚ ਕੁਹਾੜੀ ਆ ਫੜ।
ਹਾਂ
ਜਦ ਤੇ- ਜਦ ਤੂੰ ਚੱਲ ਜਾਏਂਗਾ ਜਾ ਚੱਲ ਜੂਗਾ।
ਹਾਂ ਹਾਂ
ਫੜ ਬੱਕਰੀ ਫੜ, ਆ ਫੜ, ਉਹ ਫੜ ਲੈ। ਪੈਂਹਠ ਸੌ ਦੀ ਹੋ ਗਈ, ਸਿੱਧਾ ਹੀ ਪਕਾਇਆ।
ਜਾ ਹੋ ਗਈ ਓਏ,
ਨਹੀਂ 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 ਰਾਜੂ ਨਹੀਂ ਵਜਨ ਵਾਲੀ ਚਾਰ ਦੰਦ,
ਉਹ ਸੌ ਰੁਪਏ ਦਾ ਸਾਡਾ ਕਿੱਧਰ ਗਿਆ? ਆ ਫੜ ਫੜ, ਉਹ ਫੜ। ਮੈਨੂੰ ਨਹੀਂ, ਮੈਨੂੰ ਪਤਾ ਪੰਜੀ ਪੰਜੀ ਨਹੀਂ ਕਰਕੇ
ਓਏ ਹੋ ਗਈ ਹੁਣ, ਤੂੰ ਲੀਡਰ ਬਣ ਗਿਆ।
ਚਾਰ ਦੰਦ। ਨਹੀਂ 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 ਨਹੀਂ
ਚੱਲ ਛੱਡ, ਓ ਛੱਡ ਦੇ ਹੁਣ, ਪੈਂਹਠ ਦੀ ਹੋ ਗਈ,
ਪੈਸੇ ਫੜਾ ਦੇ ਮੈਨੂੰ ਯਾਰ।
ਉਹ ਬਹੁਤ ਆ ਬਾਬਾ, ਤੂੰ ਮੰਗਣਾ ਪੰਦਰਾਂ ਸੀ ਜੇ ਨੌ ਦੀ
ਫੜ
ਬੱਕਰੀ ਦੇ ਮਗਰ ਲੱਗਿਆ ਕਰ।
ਵੇਚਣੀ ਆ।
ਲੱਖ ਥਾਣ
ਪੈਸੇ ਤੇ ਕੱਢ ਲੈਂਦੇ ਯਾਰ, ਜਦੋਂ ਮੈਂ ਢਾਲ ਲੂੰ ਤੇ ਕੋਲ ਪੈਸੇ ਸਾਰੇ ਖੋਲੂੰਗਾ।
ਕੱਢ
ਇਹਨੂੰ ਗਲਤ ਹੋਈ
ਰਾਸਤਾ ਨੂੰ ਬੰਦ ਕਰਿਆ ਕਰੋ ਭਰਾ ਬਣ ਕੇ, ਕਾਊਂਟਰ ਦੇ ਸਾਹਮਣੇ ਖੜੀ ਨਾ ਬੰਦ ਕਰਿਆ ਕਰੋ। ਉਹਨੇ ਵਪਾਰੀ ਤੁਰਦੇ ਫਿਰਦੇ ਨਾ ਹਰੇਕ ਪਾਸੇ ਗੇੜਾ ਮਾਰਨਾ, ਸਾਈਡ ਦੇ ਛਾਵੇਂ ਕਰਕੇ ਖਿਲਾਰ ਲੱਗੇ ਜਾਨਵਰਾਂ ਨੂੰ, ਨਹੀਂ ਤਾਂ ਧੁੱਪੇ ਖੜਦੇ ਆ।
ਇੱਕ ਵੀਡੀਓ ਵਾਲੇ ਪਾਸੇ ਹੋ।
ਉਹਨੂੰ ਉਂਗਲਾਂ ਕਾਲੇ
ਨਹੀਂ ਨਹੀਂ ਗਿਣ ਲਾ ਕੋਈ।
ਤੂੰ ਗਿਣ ਤੂੰ। ਇੱਕ, ਦੋ,
ਤੇ ਜਿਹੜਾ ਵੀ ਕਬੂਤਰ ਬੋਲਦਾ ਆਪਦੇ ਗੱਲ
ਦੋ।
ਤਿੰਨ, ਚਾਰ, ਪੰਜ, ਛੇ, ਸਾਢੇ ਛੇ।
ਕਰਦੇ ਬੱਬੇ ਖਿਲਾਰੂਗਾ, ਉਹਨੂੰ ਉਹਨਾਂ ਦੀ ਪਰਚੀ ਕਟਾਉਣੀ ਪਊਗੀ।
ਫੜਾ ਬੜਾ ਚੰਗੀ ਤਰ੍ਹਾਂ ਚਲਾ ਲਿਆ।
ਚੈੱਕ ਕਰ ਲੈ, ਚੈੱਕ ਕਰ ਲੈ, ਲਾਂਬਾ ਨਾ ਦੇ, ਚੈੱਕ ਕਰ ਲੈ, ਹੁਣ ਤੇਰੀ ਆ ਖਰੀ ਖੋਟੀ।
ਪੈਸੇ ਨਹੀਂ ਦਿੰਦੇ।
ਭਗਾ ਸਾਤੋਂ ਨਹੀਂ ਬੰਦੇ ਬੰਦੇ ਤੇ ਭਕਾਈ ਕਿ ਨਹੀਂ ਬਾਈ?
ਕੰਨ ਫੜ ਲਿਆਗਾ, ਕੰਨ ਫੜ ਲਿਆ।
ਮੈਂ ਹੁਣ ਤੇ ਕਿਹੜਾ ਕਾਠੀ ਪਾਉਣੀ ਆ, ਕੰਨ ਫੜ ਲਿਆ।
ਆ ਗੁਰਦਾਸ ਫੜੀ ਬੱਕਰਾ ਦੋ ਮਿੰਟ, ਆ ਫੜੀ, ਫੜਾਈ ਮੁੰਡਿਆਂ ਨੂੰ ਬੱਕਰਾ, ਫੜਾਈ ਬਾਈ ਨੂੰ।
ਢਿੱਲੀ ਨਹੀਂ, ਉਹ ਢਿੱਲੀ ਨਾ ਕਰੀ ਬਾਈ।
ਤੀਹ ਸੌ ਦੀ ਲੈ ਲਈ, ਫੜ ਤੇ ਜਾ ਹੁਣ ਚਾਚਾ ਯਾਰ।
ਕਾਹਦੀ? ਉਹ ਮੇਮਣਾ ਨਹੀਂ ਦਿੰਦਾ ਮੈਂ ਪਚਵੰਜਾ ਸੌ ਦਿੰਦਾ ਨਹੀਂ ਪਿਆ ਤੈਨੂੰ, ਪੈਂਤੀ ਸੌ ਦੀ ਦੇ ਦੀ, ਛੇ ਹਜ਼ਾਰ ਦੀ ਲੈ ਜਾ।
ਕਿੰਨੇ ਦੇ ਕਹਿੰਦਾ, ਕਿੰਨੇ ਦੇ ਕਹਿੰਦਾ? ਹਾਂ ਨਾ ਛੱਡ ਫਿਰ, ਛੱਡ, ਆ ਫੜ।
ਹਾਂ ਲੈ ਦੱਸੋ,
ਉਹ ਹੱਥ ਤਾਂ ਕਰ ਲਾ ਹੁਣ, ਉਧਰ ਵੀਡੀਓ ਬਣੀ ਜਾਂਦੀ ਆ। ਜਾਂ ਪੂਰੇ ਚਾਰ ਦੀ ਵੇਚਤੀ। ਉਹ ਜਾਨ ਦੇ ਪਰੇ ਗੁੱਲੇ ਮੇਰੀ ਹੋ ਗਈ, ਛੱਡ ਦੇ, ਹੋਰ ਕੀ ਆ, ਪਰ ਨਿਬੇੜਤੀ ਚਾਰ ਹਜ਼ਾਰ ਦੀ।
ਪਚਵੰਜਾ ਸੌ ਦਿੰਦਾ ਕੋਈ ਨਹੀਂ ਪਿਆ, ਮਗਰ ਚੋਰੀ ਦੀ ਲੈ ਹੈਗਾ ਕੀ ਚਾਰ ਹਜ਼ਾਰ ਦੀ। ਪਚਵੰਜਾ ਸਾਲ ਨੂੰ ਦਿੰਦਾ ਨਹੀਂ ਪਿਆ, ਚਾਰ ਹਜ਼ਾਰ ਦੀ ਦੇ ਦੇ।
ਕਿੰਨੇ ਮੰਗੇ ਤੂੰ?
ਸਰਪੰਚ ਨੂੰ ਦਵਾਉਣਾ ਐ, ਸਰਪੰਚ ਲੈ ਜਾ,
ਮੈਂ ਤੇਰੇ ਸੌ ਦੇ ਦਿਆ, ਇਹ ਕਹਿੰਦਾ ਸਹੀ ਕਹਿੰਦਾ, ਮੈਂ ਛੇ ਦੀ ਲੈ ਜਾ।
ਜਾਂ ਪੰਜ ਹੀ ਲੈ ਯਾਰ।
ਛੱਡ ਦੇ। ਹਾਂ
ਨਹੀਂ ਦਿੰਦਾ ਪੰਜ ਦੀ, ਪੰਜ ਤਾਂ ਕਿਤੇ ਨਹੀਂ ਲੱਗੇ ਯਾਰ।
ਲਿਖਾਈ, ਉਹ ਲਿਖਾਈ ਉਹ ਲਿਆ ਔਰ
ਤੈਨੂੰ ਕਹਿਦਾ ਜੱਗੀ ਜਿਹੜਾ ਤੂੰ ਕਹਦਾ ਆਪਾਂ ਭਾਈ
ਸਾਈ ਕਰ, ਸਾਈ ਤਾਂ ਕਰ, ਛੱਡੀ ਜਾ ਛੱਡ ਦੇ।
ਉਹ ਤੈਨੂੰ ਮਾਰਦਾ ਨਹੀਂ ਜੱਗੀ।
ਹੂੰ
ਉਹ ਜੱਗੀ ਦਾ ਕੀ ਮਾਰਦਾ ਆਪਣਾ ਵਿਚਾਰਾ ਬਥੇਰੇ ਮਾਲ ਦਵਾਉਂਦਾ।
ਲੈ ਫੜ, ਹੁਣ ਨਾ ਬੋਲੀ।
ਕਿਵੇਂ?
ਓਏ ਖੜ ਤੇ ਜਾ ਹੁਣ, ਦਮ ਲੈ ਲਾ।
ਮੈਂ ਖੜਾ ਹੈਗਾ, ਮੈਂ ਦਮ ਲੈ ਬੈਠਾ ਹੈਗਾ, ਬੋਲ ਵੀ।
ਜਾ ਲਿਖਾਈ ਕਰਾ ਦੂਗਾ। ਚਾਰ ਅੱਖਰਾਂ ਪਰਾ ਲੈ ਲਾ।
ਕਾਹਦੀ? ਆ ਚੱਕ ਓਏ, ਸੌ ਤੋਂ ਉੱਤਰ ਫਿਰਦਾ ਹੈਗਾ ਮੈਂ।
ਓਏ ਖਰਾ ਪਰਾ ਬਿਆਲੀ ਸੌ ਦੀ ਦੋਗੀ, ਔਰ ਕੀ ਆ?
ਉਹ ਪਰੇ ਛੱਡ ਦੇ, ਨਹੀਂ ਦਿੰਦਾ ਮੈਂ।
ਜਾਂ ਪੰਤਾਲੀ ਦੇ ਕਰੋ।
ਉਹ ਦੇ ਦੇ।
ਨਹੀਂ ਇਹ ਤਾਂ ਨਹੀਂ ਵੇਚਦਾ
ਪੰਤਾਲੀ ਦਾ
ਉਹ ਦੇ ਕਹਿਤਾ ਉਹਨੇ ਓਏ।
ਮੈਂ। ਪਚਵੰਜਾ ਸੌ ਦੇ ਬਠਿੰਡੇ ਵੀ ਦਿੱਤੀ।
ਹੈਗੀ ਨੌ ਕਿਲੋ, ਹੈਗੀ ਨੌ।
ਨਹੀਂ ਦਿੰਦਾ
ਫੜੀ ਮਾਰੇ ਚਾਚਾ, ਹੱਥ ਮਰਾਈ, ਹੱਥ
ਉਹ ਹੈ ਨਹੀਂ ਗੀ।
ਬਾਈ ਮੈਂ। ਸਾਢੇ ਪੰਜ ਤੋਂ ਇੱਕ ਰੁਪਈਆ ਵੀ ਘੱਟ ਨਹੀਂ ਦੇਣੀ ਹੈਗੀ।
ਚੱਕੀ
ਉਹ ਹੁਣ ਉਹ ਕਹੀ ਜਾਂਦਾ ਨਾਲ ਦਾ।
ਅੱਖ ਨੂੰ ਤਾਂ ਉਹਦਾ ਕੀ ਹੈਗਾ, ਉਹਦਾ ਵੱਡਾ ਦਿਮਾਗ ਹੈਗਾ।
ਹੋ ਗਈ ਯਾਰ, ਪੰਤਾਲੀ ਸੌ ਦੀ ਹੋ ਹੋ ਗਈ ਚਾਚਾ ਯਾਰ, ਚੱਲ ਬਰੇ ਹੋ ਗਈ ਯਾਰ,
ਨਹੀਂ ਉਹਦੇ
ਹੋ ਗਈ ਯਾਰ,
ਗੁੱਲਰ ਲੈ ਲਈ ਆ, ਹੋ ਗਈ ਫੜ। ਓ ਚੱਲ ਬਰੇ, ਮੰਨਦਾ ਨਹੀਂ ਬਰਾ, ਡੀਸੀ ਬਣ ਜਾਂਦਾ ਇੱਥੇ ਆ ਕੇ, ਹੋਰ ਕੀ ਆ, ਮੰਨਦਾ ਨਹੀਂ ਕਰਦਾ, ਲਿਆਇਆ ਤੂੰ ਤੇ
ਆਪ ਆਇਆ ਹੈਗਾ ਮੈਂ।
ਮੇਰੀ ਕਿ ਘੱਟ ਵੇਚੀ
ਨਾ। ਹਾਂ ਪਹਿਲਾਂ ਉਹਦੀ ਢੂਈ ਮਰਾਦੀ ਬੱਕਰਿਆਂ ਦੀ
ਹੋ ਗਈ।
ਚੰਗੀ ਆ,
ਯਾਰ ਲੈ ਲਈ ਕੋਈ ਨੁਕਸਾ ਕੋਈ ਮੈਂ ਦੇਣਦਾਰ ਹੈਗਾ। ਇਹ ਇੱਕ ਲੋੜ ਦਾ ਕਰਕੇ ਦੇਤੀ ਤੇ ਢਿੱਲੀਆਂ ਤੇ ਮੈਂ ਤੈਨੂੰ ਪਹਿਲੇ ਕਹਿ ਦਿੰਦਾ ਬਈ ਉਹ ਗੱਲ ਹੈਗੀ।
ਗੁੱਲਾ ਰਹਿ ਗਈ ਓਏ। ਲੈ ਆ ਦੇ,
ਤੇ ਪਿੰਡਾਂ 'ਚ ਲੈ ਜਾਂਦਾ ਮੈਂ ਦੋ ਨਾਗ ਲਿਆਉਂਦਾ ਤੇ ਵੱਟੇ।
ਇਹਦਾ ਵੈਸੇ ਰੱਖ ਗਏ ਸੀ ਵੈਸੇ।
ਬਸ ਹੁਣ ਮੈਂ ਕਿਹਾ ਇੱਕ ਨਾਗ ਨੂੰ ਕਿੱਧਰ ਖਿੱਚੀ ਫਿਰੂੰਗਾ।
ਐ ਤਾਂ ਮੰਨ ਜਾਂਦਾ ਚਾਚਾ ਸਾਡਾ ਵੱਡਾ,
ਹੋਰ ਮੈਂ ਪੰਜ ਦੀ ਵੀ ਨਹੀਂ ਦਿੰਦਾ ਸੀਗਾ।
ਸਾਰਿਆਂ ਵੱਡਾ ਹੈਗਾ ਨਾ ਪੱਕੇ ਚ।
ਆਇਆ ਇੱਧਰ, ਆਇਆ ਇੱਧਰ ਆ। ਪਾਸੇ ਨਹੀਂ ਆਣਾ, ਦੋ ਜਣੇ ਨੇ
ਓਏ ਆ ਜਾ ਹੁਣ,
ਜੋੜੀ ਬਣਾਤੀ ਬਸ ਅੱਜ।
ਲਿਖਾਈ ਹੁਣ ਇਹਨੂੰ ਕਹਦੇ ਚਾਚੇ ਨੂੰ ਕਰਾ ਦੀ, ਮੈਂ ਬੋਲਿਆ ਨਹੀਂ। ਕੁਲਫੀ ਵਾਲਾ
ਲੈ ਲਈ ਫਲ।
ਖਾ ਲਾਂਗੇ।
ਇੱਧਰ ਕਰੀ ਬਾਈ। ਇੱਕ, ਦੋ, ਤਿੰਨ, ਚਾਰ। ਉਹ ਲੈ ਓਏ ਬੋਗੇ, ਉਹ ਸਰਪੰਚਾ। ਹੂੰ ਓਏ ਮੁੱਲ ਲਾਇਆ ਕਰ ਮਾਲ ਦਾ ਕੋਈ।
ਦੇ ਦਿਆਂ ਸਾਢੇ ਅੱਠ ਦਾ।
ਮੈਂ ਕਿਹੜਾ ਵਪਾਰੀ ਆ?
ਹਾਂ, ਸਾਢੇ ਅੱਠ ਲਾਉਂਦਾ, ਦੇ ਦੇਗੇ ਦੇ ਦੇਗੇ।
ਓ ਹਾਂ ਦੇ ਦੇ ਯਾਰ, ਅੱਜ ਤਾਊ ਨੇ ਮਾਨ ਕਰ ਦੇ। ਲੈ ਪਕੜ ਲੈਣੀ,
ਦੇਣਾ ਹੈ?
ਆ ਲਿਖਾਇਆ
ਕਿੱਥੇ ਫਿਰਦਾ ਤੂੰ?
ਲਿਖਾ ਲਾ
ਕਿੱਥੇ ਫਿਰਦਾ ਹੈ?
ਤੂੰ ਪੁੱਛ ਕਿੱਥੇ ਫਿਰਦਾ?
ਜਾ, ਲੈ ਪਕੜ। ਉਹ ਨਹੀਂ ਲਤੋਂ
ਇੱਥੇ ਹੀ ਫਿਰਦਾ ਮੈਂ।
ਇੱਥੇ ਨਹੀਂ, ਤੂੰ ਹੋਰ ਕਿਤੇ
ਲੈ ਕੇ ਮਾਰ ਵੀ ਪਹਿਲਾਂ
ਫੇਰ ਉਹ
ਫਿਰਦਾ।
ਮੈਂ ਆਪਣੇ ਸਾਰੇ ਹੀ ਲਗਾ।
ਇਹਨੂੰ ਦੱਸ ਦੇ ਮੜਾ ਯਾਰ।
ਉਹ ਦੇਣਾ ਕਿੰਨੇ ਦਾ ਹੈ?
ਕੀ ਕਹਦਾ ਚਾਚਾ ਤੂੰ?
ਨੌ ਹਜ਼ਾਰ ਰੁਪਿਆ ਕਿਆ ਹੈ?
ਤੂੰ ਕਿੰਨੇ ਦਾ ਕਿਹਾ?
ਪੱਚੀ ਹਜ਼ਾਰ ਦਾ।
ਅਠਾਰਾਂ ਹਜ਼ਾਰ, ਪੱਚੀ ਹਜ਼ਾਰ ਦਾ।
ਨਾ ਤੂੰ ਸਾਈ ਕੱਢ, ਮੈਂ ਨਬੇੜਾ।
ਲੈ ਨਵੇੜ,
ਉਹ ਹੋਣਾ ਨੀ ਜੱਗੀ, ਇਹਦੇ ਨਾਲ ਕਿੱਥੋਂ ਹੋ ਜਾਊਗਾ?
ਬਸ ਓਏ ਅੱਲਾ ਤੋਂ ਮੰਗ ਲਾ ਰੋਟੀ।
ਲੈ ਨਵੇੜ।
ਹਾਂ,
ਚਾਚਾ ਨੌ ਕਿਹਾ ਹੈ?
ਹਾਂ ਹਾਂ,
ਪਚਾਨਵੇਂ ਸੌ ਦਾ ਦੇ ਦੇ। ਹਾਂ
ਨੇੜੇ ਤੇੜੇ ਹੋਣੀ ਜੱਗੀ।
ਚੱਲ ਨਾ ਦੇ, ਨਾ ਦੇ, ਨਾ ਦੇ।
ਓਏ ਪਰ ਉਹਨੇ ਵੀ ਕਮਾਈ ਕਰਨੀ
ਇਹ ਕੀ ਚੀਜ਼ ਆ? ਅੱਜ ਹੀ ਬੰਦੇ ਨੇ ਲੈਣਾ ਤੇ ਦੇਣਾ ਤੇ ਦੇ, ਨਹੀਂ ਦੇਣਾ ਨਾ ਦੇ।
ਪੂਰੇ ਦੋਂਦਾ ਚੌਗਾ ਦੋਂਦਾ। ਮੂੰਹ ਪੱਟੀ ਮਾੜਾ, ਮੂੰਹ ਪੱਟੀ।
ਉਹ ਅੱਠ ਦੰਦ ਹੋਇਆ ਪਿਆ ਹੈ।
ਹਾਂ ਬਕਰੀ ਦਾ ਹੱਥ ਲੈਂਦਾ। ਓਰੇ ਆ ਜਾ, ਓਰੇ ਤਾਜਾ ਸਰਪੰਚਾ।
ਉਹ ਕੀ ਦਿੰਦਾ ਵੇ?
ਸੋਲਾਂ ਲਾਉਂਦੇ ਆ ਭਰਾਵਾ।
ਆ ਮੈਂ ਲੈ ਕੇ ਟੱਪ ਜੂੰਗਾ ਤੇਰਾ।
ਹਾਂ ਹਾਂ।
ਉਹ ਚਾਚਾ ਇੱਕ ਮਿੰਟ, ਪੂਰੇ ਗੁੱਟੀ ਦਾ ਕਰਤਾ ਈ,
ਉਹ ਕਿਉਂ ਮੱਥਾ ਮਾਰਦਾ ਇਹਦੇ ਨਾਲ? ਉਹ ਨਾ ਮੱਥਾ ਮਾਰ ਇਹਦੇ
ਚੱਲ
ਕਰਤਾ।
ਨਾਲ, ਉਹ ਨਾ ਮੱਥਾ ਮਾਰ ਇਹਦੇ ਨਾਲ।
ਉਹ ਇਹਦੀ ਜਵਾਨ ਨੂੰ ਫਲ ਲਾਏ ਨੇ, ਮੈਂ ਇਹਨੂੰ ਬੋਲਿਆ ਨੀ।
ਲੈ ਤੂੰ ਆਖਤਾ ਤੇ ਮੈਂ ਦੇ ਆਇਆ ਕੋਲ
ਜਾ ਫੜ ਲਾ ਹੁਣ
ਬਸ ਤੇ ਫਿਰ ਤੇਰੀ ਜ਼ਬਾਨ ਹੀ ਕੋਈ ਨਹੀਂ।
ਪੂਰੇ ਦਸ ਹਜ਼ਾਰ ਦਾ। ਉਹ ਤੇਰੀ ਜਵਾਨ ਕੀ ਕਹਿੰਦੀ ਆ ਬੋਲ।
ਪੱਚੀ ਹਜ਼ਾਰ ਦਾ, ਪੱਚੀ ਹਜ਼ਾਰ ਦਾ ਦੇਣਾ।
ਓਏ ਪੱਚੀ ਹਜ਼ਾਰ ਅਠਾਰਾਂ ਵੀ ਸੁਣਿਆ ਤੇਰਾ।
ਤੋਰਾ ਫੜਾ ਦੇ ਲੈ, ਤੋਰਾ ਫੜਾ।
ਜਾਇਜ਼ ਕਹ ਜਾਇਜ਼। ਗਿਆਰਾਂ ਦਾ ਦੇਣਾ ਫੇਰ ਜਾ ਵੜ, ਜੇ ਗਿਆਰਾਂ ਦਾ ਦੇਣਾ ਲਿਖਾ।
ਉਹ ਫੜਾ ਨਹੀਂ ਲੈਂਦੇ, ਨਹੀਂ ਲੈਂਦਾ। ਆਲਾ ਲਿਆ ਪੁੱਤ।
ਹੱਥ ਛੱਡ ਦੇ। ਲੈ ਲੈ ਚਾਚਾ, ਕੀ ਕਹਿੰਦਾ ਤੂੰ, ਕੀ ਕਿਹਾ?
ਕਿੰਨੇ ਨੂੰ ਦੱਸ ਹੈ ਅੱਠ ਹਜ਼ਾਰ ਰੁਪਏ ਲੈਣਾ।
ਛੇ ਹਜ਼ਾਰ ਲਗਾ ਦੀ।
ਪੈਂਹਠ ਦੀ ਕਰਤੀ।
ਨਹੀਂ ਦਿੰਦਾ।
ਜਾ ਚਾਚਾ, ਹੋ ਗਈ।
ਨਾ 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 ਨਹੀਂ ਨਹੀਂ ਨਹੀਂ
ਛੱਡ ਓ ਛੱਡ, ਜਾ ਲੈ ਜਾ, ਫੜ ਚਾਚਾ।
ਨਹੀਂ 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 ਨਹੀਂ
ਓ ਛੱਡ, ਓ ਛੱਡ ਦੇ ਬੱਕਰੀ ਨੂੰ, ਛੱਡ ਦੇ। ਮੈਂ ਤੈਨੂੰ ਕਹਿਦਾ ਤੂੰ ਚੰਗਾ ਰਹੇਗਾ। ਓ ਤੇਰੇ ਜਾ ਪੱਲੇ ਬੱਕਰੀ ਛੱਡ ਦੇ ਤੂੰ। ਜਾ ਹੋ ਗਈ। ਓ ਚਾਬੜ ਪਰੇ, ਹੱਥ ਨਾ ਲਾ ਦੀ ਬੱਕਰੀ ਨੂੰ। ਤੇਰਾ ਮਾਸ਼ਾਅੱਲਾ। ਆ ਜਾ ਪੈਸੇ ਲਾ ਲਾ। ਓ ਦੇ ਪਰਸ ਚੋਂ ਪੈਸੇ ਓਏ। ਮਲੇਰਕੋਟਲੇ ਦੀ ਜਾਨ ਹੈ ਬੱਕਰੀ ਤੇ ਤੂੰ ਰੱਖੀ ਜਾਨਾ ਈ।
ਪੈਸੇ ਲੈ ਆਵਾਂ ਹੁਣ ਉਹਦੇ ਕੋਲ।
ਹਾਂ, ਲੈ ਆ ਪੈਸੇ, ਭੱਜ।